ਹਾਂਜੀ ਪਿਆਰੇ ਬੱਚਿਓ, ਅੱਜ
ਉਹ ਫੜਿਓ ਤਾਂ ਫੋਨ ਮੈਡਮ ਦੇ ਕਿਸੇ ਦਾ ਵੀ।
ਸਾਡੇ ਸਕੂਲ ਦੇ ਲਈ ਖੁਸ਼ੀ ਦਾ ਦਿਨ ਵੀ ਹੈ ਤੇ ਇਹ ਸਮਝ ਲਿਆ ਕਰੋ ਕਿ ਜਦੋਂ ਜਦੋਂ ਵੀ ਇੱਦਾਂ ਦੇ ਕੋਈ ਪ੍ਰੋਗਰਾਮ ਬਣਦੇ ਆ ਜਾਂ ਹੁੰਦੇ ਆ, ਇਹਨਾਂ ਦਾ ਸਾਡੇ ਸਕੂਲ ਨਾਲ, ਦੇਸ਼ ਨਾਲ, ਸਾਡੇ ਪ੍ਰਬੰਧ ਨਾਲ ਪੂਰਾ ਸੰਬੰਧ ਆ। ਜਾਂ ਇਹ ਤੁਸੀਂ ਆਪਣੇ ਘਰ ਦੇ ਵਿੱਚ ਜਾ ਕੇ ਇਹਨਾਂ ਗੱਲਾਂ ਨੂੰ ਅਪਲਾਈ ਕਰਦੇ ਆ, ਇਹ ਜਾਦੂ ਹੀ ਨਹੀਂ ਹੁੰਦਾ, ਬਲਕਿ ਇਹਦੇ ਨਾਲ ਨਾਲ ਮਨੋਰੰਜਨ ਆ ਔਰ ਨਾਲ ਹੀ ਨਾਲ ਤੁਹਾਨੂੰ ਸੇਧਾਂ ਵੀ ਦਿੱਤੀਆਂ ਜਾਂਦੀਆਂ ਕਈ ਤਰ੍ਹਾਂ ਦੀਆਂ। ਤੇ ਆ ਜਾਦੂ ਹੋਇਆ, ਕੋਈ ਖੇਡ ਹੋਈ ਜਾਂ ਕੋਈ ਹੋਰ ਜਿਹੜੀਆਂ ਐਕਟੀਵਿਟੀਜ਼ ਆ ਨਾਲ ਇਹ ਜਾਦੂ ਲੈ ਕੇ ਆਪਣਾ ਆਏ ਹੋਏ ਆ ਰੈੱਡ ਕ੍ਰਾਸ ਸੁਸਾਇਟੀ NAWANSHAHR ਵੱਲੋਂ। ਇਸ ਤੋਂ ਬਾਅਦ ਮੇਰੇ ਤੋਂ ਗੱਲ ਕਰਨ ਤੋਂ ਬਾਅਦ ਉਹ ਆਪਣਾ ਕੰਮ ਸ਼ੁਰੂ ਕਰਨਗੇ। ਸਾਡੇ ਜਿਹੜੇ ਅੱਜ ਦੇ ਜਾਦੂਗਰ ਆ, ਤੁਹਾਨੂੰ ਆਪਣੀਆਂ ਆਈਟਮਾਂ ਦੇ ਨਾਲ ਜਾਦੂ ਦੇ ਟ੍ਰਿਕ ਜਿਹੜੇ ਆ ਉਹ ਦਿਖਾਉਣਗੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸ਼ੁਰੂ ਕਰਨ।
और ये प्रोग्राम हम आप बच्चों के लिए लेकर आए हैं। इसका जो भी पैसा होगा वो हम अपनी पॉकेट में, जैसे सर अपनी पॉकेट में नहीं रखते, वो पैसा जाता है इंडियन रेड क्रॉस सोसाइटी, जो बिल्कुल अपाहिज बच्चे होते हैं, बेसहारा होते हैं, जो चल नहीं सकते, बोल नहीं सकते, उनकी देखभाल के लिए हम थोड़ा थोड़ा पैसा इकट्ठा कर कर बहुत सारा पैसा हो जाता है, वो इंडियन रेड क्रॉस सोसाइटी में जमा करवा देते हैं। और वो पैसा जैसे अपने देश की रक्षा करते हैं इंडियन आर्मी, दुश्मनों से लड़ते लड़ते कभी अनहोनी हो जाती है तो गोली लग, जब निकली तो चलनी तो है, लगनी तो है, कभी उधर और कभी इधर, तो वो बेचारे शहीद हो जाते हैं। उनके परिवारों के लिए फिर वो पैसा यूज किया जाता है, वो हम इकट्ठा कर कर देते हैं डिस्ट्रिक्ट के सभी स्कूलों में, कॉलेज, I T I में मैजिक शो दिखाकर। तो बहुत बातें ना करते हुए हम आपको ले चलते हैं जादुई दुनिया में। You ready? Your say clap. The music start. Thank you.
बोलो भारत माता की, भारत माता की, भारत माता की जय हिंद।
ਬੱਚੋ, ਕਿਹੋ ਜਿਹਾ ਲੱਗ ਰਿਹਾ ਹੈ? ਸੋਹਣਾ ਲੱਗ ਰਿਹਾ ਹੈ? ਤੇ ਹੁਣ ਹੋਰ ਹਸਾਈਏ? Very good. ਤੇ ਤਿੰਨ ਛੋਟੇ ਛੋਟੇ ਬੱਚੇ ਚਾਹੀਦੇ ਨੇ। ਆਜਾ ਬੇਟਾ, आपको कह रहा हूं, आजा आजा। नहीं आना? ਆ ਜਾਓ ਜੀ, ਆਪ ਵੀ ਆ ਜਾਓ, ਆ ਜਾਓ। ਅਸੀਂ ਇਹਨਾਂ ਤਿੰਨਾਂ ਬੱਚਿਆਂ ਨੂੰ ਕੱਪ ਦੇ ਨਾਲ ਦੁੱਧ ਪਿਲਾਵਾਂਗੇ ਤੇ ਤੁਸੀਂ ਛੋਟੇ ਛੋਟੇ ਬੱਚੇ, ਮੰਨ ਲਓ ਕਿ ਤੁਸੀਂ ਛੋਟੇ ਬੱਚੇ ਆ, ਅੰਗੂਠਾ ਕਰੋ ਅੱਗੇ, ਦੇਖੋ ਗਰਮ ਤਾਂ ਨਹੀਂ ਹੈ, ਮੂੰਹ ਵਿੱਚ ਪਾਓ, ਬਾਹਰ ਨਹੀਂ ਕੱਢਣਾ, ਚੂਸੋ ਇਹਨੂੰ, ਨਹੀਂ ਤਾਂ ਪੈਂਟ ਗਾਇਬ ਹੋ ਜਾਣੀ ਹੈ। <laughs> ਆਪ ਵੀ ਲਓ, ਹਾਂ, ਮੂੰਹ 'ਚ ਪਾ ਲਓ, ਸ਼ਾਬਾਸ਼। ਤੁਸੀਂ ਵੀ ਜ਼ੋਰ ਨਾਲ ਚੂਸੋ, ਮੂੰਹ ਇਹਨੂੰ ਆਪਣੇ ਮੂੰਹ ਵਿੱਚ ਰੱਖੋ, ਬਾਹਰ ਨਹੀਂ ਕੱਢਣਾ, ਠੀਕ ਹੈ, ਸ਼ਾਬਾਸ਼। ਇਹ ਵੇਖੋ ਵੀ ਤਿੰਨੋਂ ਬੱਚੇ, ਪਿਆਰੇ ਪਿਆਰੇ ਬੱਚੇ ਪੀ ਰਹੇ ਨੇ ਦੁੱਧ। ਕੀ ਪੀ ਰਹੇ ਨੇ? Very good. ਔਰ ਛੋਟੇ ਬੱਚੇ ਕਦੇ ਵੀ ਝੂਠ ਨਹੀਂ ਬੋਲਦੇ। ਤੁਸੀਂ ਝੂਠ ਤੇ ਨਹੀਂ ਬੋਲੋਗੇ? ਤੁਹਾਨੂੰ ਦੁੱਧ ਆ ਰਿਹਾ ਨਾ? Very good. ਤੁਹਾਨੂੰ ਵੀ ਆ ਰਿਹਾ? Very good. ਤੇ ਬੇਟਾ, ਤੁਹਾਨੂੰ ਵੀ ਦੁੱਧ ਆ ਰਿਹਾ ਨਾ? ਛੋਟੇ ਬੱਚੇ ਕਦੇ ਵੀ ਝੂਠ ਨਹੀਂ ਬੋਲਦੇ। Very good. ਹੋਰ ਲੈ ਲਓ, ਸ਼ਾਬਾਸ਼, ਹੋਰ ਲੈ ਲਓ। Very good, very good. ਹੋਰ ਲੈ ਲਓ। ਵੈਰੀ ਗੁੱਡ, ਸ਼ਾਬਾਸ਼। ਸਭ ਤੋਂ ਵੱਧ ਦੇਖਦੇ ਹਾਂ ਵੀ ਕਿਹੜਾ ਬੱਚਾ ਦੁੱਧ ਪੀਂਦਾ ਹੈ। Very good. ਦੁੱਧ ਆ ਰਿਹਾ ਹੈ? ਤੁਹਾਨੂੰ ਵੀ ਆ ਰਿਹਾ ਹੈ? ਇਹ ਲਓ ਬੇਟਾ, ਇਹ ਪਕੜੋ, ਪਕੜੋ ਇਹਨੂੰ, ਚਲੋ ਪੀ ਜਾਓ, ਸ਼ਾਬਾਸ਼। ਵੈਰੀ। ਲਾਲਚ ਬੁਰੀ ਬਲਾ ਹੈ, ਲਾਲਚ। ਦੇਖੋ, ਅੰਗੂਠੇ ਨਾਲ ਘੱਟ ਆ ਰਿਹਾ ਸੀ, ਹੁਣੇ ਸਿੱਧਾ ਹੀ ਗਲਾਸੀ ਦੇ ਨਾਲ ਪੀ ਰਿਹਾ। Very good. Glass ਖਾਣਾ ਜਾਈ ਬੇਟਾ। ਹਾਂ, ਜ਼ੋਰ ਨਾਲ ਸਾਰਾ ਪੀ ਜਾਓ, ਸਾਰਾ ਪੀ ਜਾਓ। ਬਈ ਛੋਟੇ ਛੋਟੇ ਬੱਚੇ ਪੀ ਰਹੇ ਨੇ ਦੁੱਧ। ਕੀ ਪੀ ਰਹੇ ਨੇ ਬੇਟਾ? ਦੁੱਧ ਮਿੱਠਾ ਸੀ? ਨਹੀਂ ਸੀ? ਤੁਹਾਡਾ ਦੁੱਧ ਮਿੱਠਾ ਸੀ ਨਾ? ਹਾਂ, ਇਹਨਾਂ ਦਾ ਦੁੱਧ ਮਿੱਠਾ ਸੀ। ਬੇਟਾ, ਦੁੱਧ ਮਿੱਠਾ ਹੈ? Very good. ਬਸ ਜ਼ਿਆਦਾ ਨਹੀਂ ਪੀਣਾ, ਪੇਟ ਖਰਾਬ ਹੋ ਜਾਊਗਾ। ਇਹਨੂੰ ਪਹਿਲੇ ਜੇਬ 'ਚ ਪਾ, ਅਸੀਂ ਕਿਹੜੇ ਵਾਪਸ ਲੈਣ ਲੱਗੇ ਹਾਂ, ਬਾਅਦ 'ਚ ਖਾ ਲਿਓ। ਤੇ ਹੁਣ ਅਸੀਂ ਇਹਨਾਂ ਤਿੰਨਾਂ ਬੱਚਿਆਂ ਦਾ ਦੁੱਧ ਹਲਕਾ ਹਲਕਾ ਬਾਹਰ ਕੱਢ ਕੇ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਇਸ ਬੱਚੇ ਦਾ ਦੁੱਧ, ਇੱਕ ਦੋ ਤਿੰਨ। Very good. ਚਲੋ ਬੈਠੋ। ਹੁਣ ਅਸੀਂ ਇਸ ਬੱਚੇ ਦਾ ਦੁੱਧ ਕੱਢਾਂਗੇ। ਇੱਕ ਦੋ ਤਿੰਨ। ਚਲੋ ਬੈਠੋ। ਤੇ ਇਹਨੇ ਸਭ ਤੋਂ ਵੱਧ ਦੁੱਧ ਪੀਤਾ ਹੈ ਨਾ ਬੱਚਿਓ? ਇਹਨੇ ਸਭ ਤੋਂ ਵੱਧ ਦੁੱਧ ਪੀਤਾ ਹੈ। ਹੁਣ ਇਹਦਾ ਦੁੱਧ ਕੱਢਾਂਗੇ। ਇੱਕ ਦੋ ਤਿੰਨ। ਨਹੀਂ ਆ ਰਿਹਾ, ਕੋਈ ਗੱਲ ਨਹੀਂ, ਹੋ ਸਕਦਾ ਪਾਈਪ ਜਾਮ ਹੋਈ ਹੋ, ਇਧਰੋਂ ਕੱਢ ਲੈਂਦੇ ਆ। ਇੱਕ ਦੋ ਤਿੰਨ। ਨਹੀਂ ਆ ਰਿਹਾ। ਲੱਗਦਾ ਹੈ ਇਹਦਾ ਦੁੱਧ ਇਸ ਤਰ੍ਹਾਂ ਨਹੀਂ, ਹੁਣ ਇਹਦਾ ਦੁੱਧ ਅਸੀਂ ਪੇਟ ਵਿੱਚੋਂ ਕੱਢਾਂਗੇ। ਬੈਠ ਜਾਓ। ਇਹਦਾ ਦੁੱਧ ਅਸੀਂ ਪੇਟ ਵਿੱਚੋਂ ਕੱਢਾਂਗੇ ਤੇ ਪੇਟ ਨੂੰ ਫਾੜ ਕੇ ਫਿਰ ਦੁੱਧ ਬਾਹਰ ਕੱਢਾਂਗੇ। ਬੋਲੋ, ਮੈਜਿਕ ਦੇ ਨਾਲ ਕੱਢੀਏ ਜਾਂ ਪੇਟ ਫਾੜ ਕੇ? ਚਲੋ ਪੇਟ ਨਹੀਂ ਫਾੜਾਂਗੇ, ਇਸ ਤਰ੍ਹਾਂ ਕਰੋ ਬੇਟਾ, ਪਕੜੋ ਇਹਨੂੰ, ਦੋਨਾਂ ਤਰ੍ਹਾਂ ਫੜੋ। ਚਲੋ ਇੱਕ ਦੋ ਤਿੰਨ। ਜ਼ੋਰ ਨਾਲ ਕਲੈਪ, ਜ਼ੋਰ ਨਾਲ ਕਲੈਪ, ਸ਼ਾਬਾਸ਼। Very good, very good, very good. ਸਾਰਾ ਸਾਰਾ ਕਰੋ ਸਾਰਾ, ਸ਼ਾਬਾਸ਼, ਵੈਰੀ।
Thank you. ਸਾਰਿਆਂ ਨੇ ਜਾਦੂ ਦਾ ਪ੍ਰੋਗਰਾਮ ਵੇਖਿਆ ਸੀ ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਲਾਸਟ ਵਿੱਚ ਕਿ ਜਾਦੂ ਕੋਈ ਤੰਤਰ ਮੰਤਰ ਜਾਂ ਕੋਈ ਸ਼ਕਤੀ ਨਹੀਂ ਹੁੰਦਾ, ਇਹ ਸਿਰਫ ਇੱਕ ਕਲਾ ਹੁੰਦੀ ਹੈ, ਹੱਥ ਦੀ ਸਫਾਈ ਹੁੰਦੀ ਹੈ। ਇਹ ਇੰਸਟਰੂਮੈਂਟ ਹਨ ਜੋ ਵੀ ਅਸੀਂ ਕਰਕੇ ਦਿਖਾਇਆ ਹੈ, ਇਹ ਪੈਸਿਆਂ ਦੇ ਖਰੀਦ ਕੇ ਪ੍ਰੈਕਟਿਸ ਕਰਨ ਤੋਂ ਬਾਅਦ ਦਿਖਾਏ ਜਾ ਸਕਦੇ ਹਨ ਔਰ ਅਸੀਂ ਇੰਨੀ ਸਫਾਈ ਦੇ ਨਾਲ ਦਿਖਾਉਂਦੇ ਹਾਂ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਉਹਦਾ ਜਦੋਂ ਵੀ ਕੋਈ ਕੰਮ ਅੱਖਾਂ ਦੇ ਸਾਹਮਣੇ ਹੁੰਦਾ ਹੈ, ਸਮਝ ਤੋਂ ਬਾਹਰ ਹੋ ਜਾਂਦਾ ਹੈ, ਫਿਰ ਅਸੀਂ ਉਹਨੂੰ ਕਹਿੰਦੇ ਹਾਂ ਜਾਂ ਤੇ ਚਮਤਕਾਰ ਜਾਂ ਫਿਰ ਬਹੁਤ ਵੱਡਾ ਨਾਂ ਹੈ ਜਾਦੂ। ਕੀ ਹੈ? ਅੱਜ ਕੱਲ੍ਹ ਤੁਸੀਂ ਵੇਖਿਆ ਹੋਣਾ ਹੈ ਕਿ ਬਾਬੇ, ਸਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਕੁਝ ਪਖੰਡੀ ਬਾਬੇ ਜੋ ਕਿ ਲੋਕਾਂ ਨੂੰ ਭੈਮਾਂ ਵਹਿਮਾਂ ਭਰਮਾਂ ਵਿੱਚ ਪਾ ਕੇ ਲੁੱਟਦੇ ਹਨ ਕਿ ਸਾਡੇ ਕੋਲ ਇਹ ਦੇਖੋ ਹਵਾ 'ਚੋਂ ਚੀਜ਼ਾਂ ਆ ਜਾਂਦੀਆਂ, ਅਸੀਂ ਐ ਨਹੀਂ ਐ ਕਰ ਦੇਵਾਂਗੇ। ਉਹ ਕੁਛ ਨਹੀਂ ਹੁੰਦਾ, ਉਹਦੇ ਪਿੱਛੇ ਵੀ ਇੱਕ ਰਾਜ ਹੁੰਦਾ ਹੈ। ਜਿਵੇਂ ਮੈਂ ਹੁਣ ਤੁਹਾਨੂੰ ਦੇਖੋ ਹਵਾ ਵਿੱਚੋਂ ਚੀਜ਼ ਕਿਵੇਂ ਆਉਂਦੀ ਹੈ, ਇਹ ਆ ਲਓ, ਹੱਥ ਖਾਲੀ ਇੱਥੇ ਰੱਖਿਆ, ਮੰਤਰ ਮਾਰਿਆ, ਲਓ ਜੀ ਇੱਕ ਰੁਪਈਆ ਦੋ ਰੁਪਈਏ ਆ ਗਏ। ਇਹ ਹਵਾ ਚੋਂ ਨਹੀਂ ਆਏ, ਇਹ ਸਾਡੀ ਪ੍ਰੈਕਟਿਸ ਤੇ ਇਹਦੇ ਵਿੱਚ ਇੱਕ ਟ੍ਰਿਕ ਔਰ ਲੌਜਿਕ ਹੈ। ਉਹ ਕੀ ਹੈ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਹਵਾ ਚੋਂ ਕੁਛ ਨਹੀਂ ਆਇਆ, ਜੋ ਸੀ ਸਾਡੇ ਕੋਲ ਦਿਖਾਉਣ ਦਾ ਇੱਕ ਤਰੀਕਾ ਸੀ। ਇਹ ਦੇਖੋ ਰੁਪਈਆ ਜਾਂ ਦੋ ਰੁਪਈਏ ਅਸੀਂ ਪਹਿਲਾਂ ਹੀ ਹੱਥ ਵਿੱਚ ਫੜੇ ਹੁੰਦੇ ਹਨ। ਓਕੇ, ਡਾਇਰੈਕਸ਼ਨ ਇਸ ਤਰ੍ਹਾਂ ਹੁੰਦੀ ਹੈ, ਜੇ ਸਾਰੇ ਪਾਸੇ ਲੋਕ ਖੜੇ ਹਨ ਤਾਂ ਫਿਰ ਸ਼ਾਰਟਕਟ ਵਿੱਚ ਜਿਵੇਂ ਕਰਦੇ ਨਹੀਂ, ਚੱਕ ਮਿੱਟੀ ਰੱਖ ਇੱਥੇ, ਢਿਚਕ ਝੁਰਲੂ, ਰੁਪਈਆ ਆ ਗਿਆ। ਉਹ ਨਾ ਤਾਂ ਮਿੱਟੀ ਨਾਲ ਬਣਦਾ ਨਾ ਝੁਰਲੂ ਨਾਲ ਬਣਦਾ ਹੈ, ਉਹ ਬਣਦਾ ਸਿਰਫ ਬਣਿਆ ਬਣਾਇਆ ਹੁੰਦਾ ਹੈ। ਜਿਵੇਂ ਕਿ ਤੁਹਾਨੂੰ ਫਿਰ ਦੱਸ ਦਿੰਦੇ ਆ, ਇਹ ਦੇਖੋ ਮੈਂ ਇਸ ਤਰ੍ਹਾਂ ਡਾਇਰੈਕਸ਼ਨ ਸੀ, ਹੁਣ ਮੇਰੀ ਡਾਇਰੈਕਸ਼ਨ ਇਸ ਤਰ੍ਹਾਂ ਹੈ। ਇਹ ਲਓ, ਮੰਨ ਲਓ ਤੁਸੀਂ ਇੱਧਰ ਬੈਠੇ ਹੋ, ਫਿਲਹਾਲ ਤੇ ਇੱਧਰ ਹੋ ਨਾ, ਮੰਨ ਲਓ ਇੱਧਰ ਬੈਠੇ ਹੈ, ਆਪਾਂ ਇਸ ਤਰ੍ਹਾਂ ਫੜਿਆ, ਇੱਥੇ ਰੱਖਤਾ, ਬਸ ਰਗੜਾ ਜਦੋਂ ਲਗਾਉਣਾ ਹੈ ਇਹਨੂੰ ਰੱਖ ਦਿੱਤਾ, ਬਸ ਬੋਲਿਆ ਕਿ ਵਨ ਟੂ ਥ੍ਰੀ ਜਾਂ ਟਿਚਕ ਝੋਲੂ ਗਿਲੀ ਗਿਲੀ ਛੂ, ਜੋ ਮਰਜ਼ੀ ਕਹਿ ਲਓ, ਉਹ ਤੇ ਬਣਿਆ ਬਣਿਆ ਹੈ। ਇੰਸਟਰੂਮੈਂਟ ਇਹ ਸਾਡੀ ਹੱਥ ਦੀ ਸਫਾਈ ਇੰਨੀ ਹੈ ਕਿ ਪਤਾ ਹੀ ਨਹੀਂ ਲੱਗਦਾ। ਤੇ ਇੰਸਟਰੂਮੈਂਟ ਸਾਰੇ ਤਾਂ ਆਪਾਂ ਖੈਰ ਤੁਹਾਨੂੰ ਨਹੀਂ ਦੱਸਣਾ ਚਾਹੁੰਦੇ, ਨਹੀਂ ਤਾਂ ਫਿਰ ਰਾਜ ਹੀ ਖੁੱਲ ਜਾਊਗਾ। ਫਿਰ ਸਮਝਦਾਰ ਵਾਸਤੇ ਇਸ਼ਾਰਾ ਹੀ ਕਾਫੀ ਹੈ। ਇਹ ਦੇਖੋ, ਇਹਨੂੰ ਕਹਿੰਦੇ ਇੰਡੀਅਨ ਰੋਪ, ਜਾਦੂ ਦੀ ਰੱਸੀ। ਇਹ ਨਾ ਤੇ ਇਹਦੇ ਵਿੱਚ ਜਾਦੂ ਹੈ ਤੇ ਨਾ ਹੀ ਇਹਦੇ ਵਿੱਚ ਕੋਈ ਤੰਤਰ ਮੰਤਰ ਹੈ, ਸਿਰਫ ਇਹਦਾ ਇੱਕ ਤਰੀਕਾ ਹੈ। ਇਹ ਲੋ, ਇਹ ਫੋਲਡ ਹੋ ਜਾਂਦੀ ਹੈ ਤੇ ਅਚਲ ਖੜੀ ਹੋ ਜਾ, ਇਹ ਖੜੀ ਹੋ ਜਾਂਦੀ ਹੈ। ਆਪਾਂ ਬੋਲਾਂਗੇ ਗਿਲੀ ਗਿਲੀ ਛੂ, ਆ ਲਓ, ਉਹ ਗਿਲੀ ਗਿਲੀ ਨਾ ਵੀ ਕਰੀਏ ਫਿਰ ਵੀ ਗਿਰ ਜਾਣੀ ਹੈ। ਇਹਦੇ ਵਿੱਚ ਕੀ ਹੈ, ਜਿਵੇਂ ਤੁਹਾਡੇ ਕੋਲ ਸਾਈਕਲ ਹੁੰਦਾ ਨਾ, ਉਹਦੀ ਚੈਨ ਹੁੰਦੀ ਹੈ, ਮੋਟਰਸਾਈਕਲ ਦੇ ਵਿੱਚ ਵੀ ਚੈਨ ਹੁੰਦੀ ਹੈ, ਜਾਂ ਫਿਰ ਤੁਹਾਨੂੰ ਸ਼ਾਰਟਕਟ ਵਿੱਚ ਦੱਸ ਦਿੰਦੇ ਆ। ਉਂਗਲੀਆਂ ਹੈ ਸਾਰਿਆਂ ਦੇ ਕੋਲ ਹੈ ਨਾ, ਇਹਦੇ ਵਿੱਚ ਹੱਡੀਆਂ ਹੈ, ਕੀ ਹੈ? ਇਹਦੇ ਤਿੰਨ ਪੀਸ ਹੈ, ਦੇਖੋ ਇੱਕ ਦੋ ਤਿੰਨ। ਵੈਸੇ ਤਾਂ ਬਹੁਤ ਹੱਡੀਆਂ ਦੇ ਬਹੁਤ ਪੀਸ ਹੁੰਦੇ ਨੇ, ਲੇਕਿਨ ਦੇਖੋ ਆਪਾਂ ਉਂਗਲੀ ਨੂੰ ਇਸ ਤਰ੍ਹਾਂ ਫੋਲਡ ਕਰੀਏ ਤੇ ਹੋ ਜਾਂਦੀ ਹੈ। ਜੇ ਆਪਾਂ ਚਾਹੀਏ ਕਿ ਇਸ ਤਰ੍ਹਾਂ ਕਰਨੀ ਹੈ, ਹੋ ਜੂਗੀ? ਬਸ ਫਿਰ ਇਹ ਰੱਸੀ ਦੇ ਵਿੱਚ ਵੀ ਇੱਕ ਛੋਟੇ ਛੋਟੀਆਂ ਟੁਕੜੇ ਹੱਡੀਆਂ ਦੇ ਹੁੰਦੇ, ਇੱਕ ਸਾਈਡ ਤੇ ਸੈਲੋ ਟੇਪ ਹੁੰਦੀ ਹੈ, ਬਸ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਹਾਂ, ਹੋ ਜਾਂਦੀ ਹੈ। ਜੇ ਆਪਾਂ ਡਾਇਰੈਕਸ਼ਨ ਥੋੜੀ ਜਿਹੀ ਚੇਂਜ ਕਰ ਦਈਏ, ਇਹ ਲੋ ਖੜੀ ਹੋ ਗਈ। ਆਪਾਂ ਬੋਲਾਂਗੇ ਗੀਲੀ ਗੀਲੀ ਛੂ, ਬਸ ਤੁਹਾਡਾ ਧਿਆਨ ਗੀਲੀ ਗੀਲੀ ਵਿੱਚ ਪੈ ਗਿਆ, ਆਪਾਂ ਇਹਨੂੰ ਇਹਦਾ ਇਹ ਇਸ ਤਰ੍ਹਾਂ ਘੁਮਾ ਦੇਣਾ, ਨੀਚੇ ਗਿਰ ਗਈ। <laughs> ਤੇ ਜੋ ਹੱਥ ਦੀ ਸਫਾਈ, ਤੰਤਰ ਮੰਤਰ ਕੋਈ ਨਹੀਂ ਹੈ, ਸਿਰਫ ਜਾਦੂ ਇੱਕ ਕਲਾ ਹੈ ਔਰ ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਔਰ ਸਾਡੇ ਵਰਗੇ ਹੋਰ ਵੀ ਭਰਾ ਇਹਨੂੰ ਅੱਗੇ ਲੈ ਕੇ ਜਾਂਦੇ ਨੇ। ਔਰ ਜੇ ਤਾਂ ਅਸੀਂ ਕਹੀਏ ਕਿ ਮੰਤਰ ਤੰਤਰ ਹੈ, ਨਹੀਂ ਹੈ। ਸਾਨੂੰ ਵੀ ਪਹਿਲਾਂ ਸ਼ੌਂਕ ਸੀ ਸਰ ਕਿ ਇਹਦਾ ਕਿੱਦਾਂ ਹੋ ਜਾਂਦਾ ਹੈ। ਬਸ ਅਸੀਂ ਪੜ੍ਹਨ ਤੋਂ ਬਾਅਦ ਇਸ ਲਾਈਨ ਵੱਲ ਨੂੰ ਤੁਰ ਪਏ ਔਰ ਸਾਡਾ ਇੱਕ ਸੁਪਨਾ ਵੀ ਸੀ, ਜਿਵੇਂ ਤੁਹਾਡਾ ਵੀ ਕੋਈ ਨਾ ਕੋਈ ਸੁਪਨਾ ਹੋਵੇਗਾ ਕਿ ਕੋਈ ਇਹੋ ਜਿਹਾ ਕੰਮ ਸਿੱਖੀਏ ਕਿ ਜਿਹੜਾ ਦੁਨੀਆ ਨੂੰ, ਲੋਕਾਂ ਨੂੰ ਦਿਖਾ ਸਕੀਏ ਔਰ ਅਸੀਂ ਹਮੇਸ਼ਾ ਸਕੂਲਾਂ ਵਿੱਚ ਹੀ ਜਾ ਸਕੀਏ। ਤੁਸੀਂ ਤਾਂ ਪੜ੍ਹ ਕੇ ਕੋਈ ਆਪਣੀ ਨੌਕਰੀ ਲੱਗੂਗਾ, ਕੋਈ ਬਿਜ਼ਨਸ ਕਰੂਗਾ, ਪਰ ਅਸੀਂ ਜਦ ਤੱਕ ਹਾਂ ਜਿਉਂਦੇ ਹਾਂ ਬਸ ਸਕੂਲਾਂ ਵਿੱਚ ਜਾ ਕੇ ਬੱਚਿਆਂ ਦੇ ਨਾਲ ਪਿਆਰ ਭਰੀਆਂ ਗੱਲਾਂ ਤੇ ਮੈਜਿਕ ਸ਼ੋਅ ਦਿਖਾਉਂਦੇ ਰਵਾਂਗੇ ਔਰ ਇੰਡੀਅਨ ਰੈੱਡ ਕਰਾਸ ਸੁਸਾਇਟੀ ਦੇ ਲਈ ਕੰਮ ਕਰਦੇ ਰਵਾਂਗੇ। ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਮੈਜਿਕ ਸ਼ੋਅ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ। Thank you.
ਹਾਂਜੀ ਬੱਚੇ, ਇਹ ਇਹ ਜਿਹੜਾ ਮੈਜਿਕ ਸ਼ੋਅ ਸੀ ਪਹਿਲਾਂ ਸੈਚਰਡੇ ਹੋਣਾ ਸੀ, ਹਾਂ ਸੈਚਰਡੇ ਹੋਣਾ ਸੀਗਾ, ਤੇ ਉਸ ਦਿਨ ਥੋੜ੍ਹਾ ਜਿਹਾ ਇਹਨਾਂ ਨੂੰ ਕਿਉਂਕਿ ਬਿਜ਼ੀ ਹੋ ਗਏ ਸੀ ਜ਼ਿਆਦਾ, ਕਿਉਂਕਿ ਵੱਖਰੇ ਵੱਖਰੇ ਸਕੂਲਾਂ ਦੇ ਵਿੱਚ ਜਾ ਕੇ ਇਹ ਆਪਣਾ ਮੈਜਿਕ ਸ਼ੋਅ ਦਿਖਾਉਂਦੇ ਆ। ਤੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਸਾਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ, ਆਲ ਇੰਡੀਆ ਦੇ ਵਿੱਚ ਇਹ ਜਿਹੜੇ ਰੈੱਡ ਕਰਾਸ ਸੁਸਾਇਟੀ ਆ, ਇਹਨਾਂ ਨੇ ਤੁਹਾਨੂੰ ਦੱਸਿਆ ਹੀ ਆ ਵੀ ਇਹ ਸੈਨਿਕਾਂ ਦੇ ਲਈ ਭਲਾਈ ਦੇ ਲਈ ਕੰਮ ਕਰਦੇ ਆ। ਤੇ ਜਿਹੜੇ ਪੈਸੇ ਤੁਸੀਂ ਦਿੱਤੇ ਆ, ਪੰਦਰਾਂ ਪੰਦਰਾਂ ਰੁਪਏ ਦਿੱਤੇ ਤੁਸੀਂ, ਇਹ ਸਾਰੇ ਦੇ ਸਾਰੇ ਉਸ ਰੈੱਡ ਕਰਾਸ ਸੁਸਾਇਟੀ ਨੂੰ ਜਾਣੇ ਆ। ਯਾਨੀ ਇੱਕ ਤਰ੍ਹਾਂ ਦੀ ਤੁਸੀਂ ਦੇਸ਼ ਦੀ ਇਹ ਸੇਵਾ ਕੀਤੀ। ਸੋ ਤੁਸੀਂ ਇਹ ਮੈਜਿਕ ਸ਼ੋਅ ਦੇਖਿਆ, ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨਾਂ ਨੇ ਆਪਣਾ ਮੈਜਿਕ ਸ਼ੋਅ ਦਿਖਾ ਲਿਆ ਆ। ਤੁਸੀਂ ਇੰਜੋਏ ਵੀ ਕੀਤਾ, ਸਾਰੇ ਬੱਚਿਆਂ ਨੇ ਇੰਜੋਏ ਕੀਤਾ ਨਾ ਸਾਰਿਆਂ ਨੇ? ਹਾਂ, ਤੇ ਇਹ ਨਾਲ ਯਾਦ ਵੀ ਰੱਖਣਾ ਆ ਵੀ ਅਸੀਂ ਇਹ ਜਿਹੜਾ ਮੈਜਿਕ ਸ਼ੋਅ ਆ ਇਹ ਕਿਹੜੇ ਸੁਸਾਇਟੀ ਵੱਲੋਂ ਹੋਇਆ ਸੀ? ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ। ਕਿਹੜੀ ਸੁਸਾਇਟੀ?
ਹਾਂ, ਹਰ ਸਾਲ ਇਹ ਰੈੱਡ ਕਰਾਸ ਸੁਸਾਇਟੀ ਜਿਹੜੀ ਆ ਸੈਨਿਕਾਂ ਦੀ ਭਲਾਈ ਦੇ ਲਈ ਫੰਡ ਇਕੱਠਾ ਕਰਦੀ ਆ ਆਲ ਆਫ ਇੰਡੀਆ ਦੇ ਵਿੱਚੋਂ, ਤੇ ਉਹ ਫੰਡ ਜਿਹੜਾ ਆ, ਕੋਈ ਸੈਨਿਕ ਜਿੱਦਾਂ ਦੱਸਿਆ ਸੀ ਸ਼ਹੀਦ ਹੋ ਜਾਂਦਾ ਆ, ਇੰਜਰਡ ਹੋ ਜਾਂਦਾ ਆ, ਜਾਂ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਸਹਾਇਤਾ ਕੋਈ ਮਾਈਕ ਦੇਣੀ ਆ, ਤਾਂ ਉਹ ਇਸ ਸੁਸਾਇਟੀ ਦੇ ਥਰੂ ਦਿੱਤੀ ਜਾਂਦੀ। ਸੋ ਮੈਂ ਆਪਣੇ ਸਕੂਲ ਵੱਲੋਂ, ਪੰਡਿਤ ਵਰਿਆਮ ਸਿੰਘ ਖਾਲਸਾ ਮਾਡਲ ਸਕੂਲ ਵੱਲੋਂ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ, ਡੀਸੀ ਸਾਹਿਬ ਤੇ ਕੀ ਤੁਹਾਡਾ ਨਾਂ ਕੀ ਹੈ ਜੀ? ਤੇ ਜੱਸੀ ਮਜੀਸ਼ੀਅਨ ਜੀ, ਜਿਨ੍ਹਾਂ ਨੇ ਅੱਜ ਤੁਹਾਨੂੰ ਸ਼ੋਅ ਕੀਤਾ ਆਪਣਾ। ਜੱਸੀ ਜੀ ਦੇ ਲਈ ਇੱਕ ਵਾਰ ਕਲੈਪਿੰਗ ਕਰ ਦਿਓ ਸਾਰੇ। ਤੇ ਜੱਸੀ ਜੀ ਦਾ ਸਾਰੇ ਸਕੂਲ ਸਟਾਫ ਵੱਲੋਂ ਤੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸ਼ੋਅ ਜਿਹੜਾ ਦਿਖਾ ਲਿਆ ਇੱਥੇ।
क्या है?